ਗੜਾਸੇ ਮਾਰ ਕੇ ਲੰਘ ਗਏ ਸਾਲੇ, ਦੂਜਾ ਤਾਂ ਲੰਘ ਗਿਆ। ਚਾਰ ਜਣੇ, ਚਾਰ ਜਣੇ, ਚਾਰ ਜਣੇ ਸੀ, ਚਾਰ ਜਣੇ।
ਅੰਦਰ ਲਿਆ। ਕੀ ਹੋਇਆ? ਕੀ ਹੈ? ਲੁੱਟਾਂ ਕਰਦੇ ਨੇ ਉਹ ਕਿੱਥੇ ਦੇ ਨੇ ਇਹ?
ਮਾਰਿਆ ਬੰਦੇ ਦੇ
ਅੰਦਰ।
ਆਪਣਾ ਮਾਂ ਪਿਓ ਨੂੰ ਸਾਨੂੰ ਫੋਨ ਕਰਕੇ।
ਦੂਜੇ ਬੁਲਾ ਕੇ ਦੂਜੇ
ਪਿੱਛੇ ਹੱਥ ਬੰਨੇ ਦੇ।
ਸਿੱਧਾ ਬਹਿ ਜਾ ਭੈਣ ਦੇ ਲੋੜਿਆ।
ਤੁਸੀਂ ਸਾਰਿਆਂ ਨੂੰ ਤੰਗ ਕਰਿਆ ਹੋਇਆ ਬੰਦਿਆਂ ਨੂੰ।
ਲਾਈਵ ਬਣਾ ਬਣਾਓ।
ਨਾ, ਲਾਈਵ ਨਹੀਂ ਭਰਾ।
ਉਹ ਆ ਕੇ ਦੂਜਾ ਦੂਜਾ ਮੋਟਰ ਤੇ ਬੈਠਾ ਉਹ ਸਾਹਮਣੇ।
ਸੁੱਖੇ ਸੁੱਖੇ ਕਿੱਥੇ ਗਿਆ?
ਪੰਜ ਛੇ ਜਣੇ ਆ ਨਾ।
ਲਿਆ ਉਹਨੂੰ ਵੀ ਚੱਕ ਕੇ।
ਓਏ, ਪਹਿਲਾਂ ਉਹ ਪੀਰ ਬਾਬੇ ਦੀ ਜਗ੍ਹਾ ਦੇ ਉੱਤੇ ਚਾਰੇ ਜਣੇ ਕੋਲ ਪੀ ਰਹੇ ਸੀਗੇ। ਮੈਂ ਉੱਥੋਂ ਆਇਆ ਨਾ ਨਾਭੇ ਤੋਂ, ਹਾਂ, ਉੱਥੇ ਖੜੇ ਸੀ ਇਹ।
ਚਿੱਟਾ ਵੀਰ ਖਾਦਾ।
ਇਹਨੂੰ ਨੰਗਾ ਕਰਕੇ ਭੇਜ ਬਈ ਯਾਰ, ਉਹ ਕੱਪੜੇ ਲਾ ਕੇ ਭੈਣ।
ਸੋ ਇਹਨਾਂ
ਇਹ ਕਰਨ ਕੀ ਐ ਮਤਲਬ?
ਵਿੱਚ ਵੜ ਕੇ ਖੋਹਬਾਜੀ ਕਰਦੇ ਨੇਗੇ। ਕਈ ਗੈਸਟਾਂ ਨਾਲ ਵੀ ਇਹਨਾਂ ਨੇ ਹੱਥੋਂ ਪਾਈ ਕਰੀ ਹੈਗੀ, ਬਟ ਬਚੋ ਰਿਹਾ। ਤੇ ਅੱਜ ਸਾਡੇ ਸਟਾਫ ਨਾਲ ਵੀ ਇਹਨਾਂ ਨੇ ਖੋਹਬਾਜੀ ਕਰਨ ਦੀ ਕੋਸ਼ਿਸ਼ ਕਰੀ। ਜੇ ਸਟਾਫ ਦੇ ਮੈਂ ਕੈਪਟਨ ਨੇ ਰੋਕਿਆ ਇਹਨਾਂ ਨੂੰ, ਤਾਂ ਇਹਨਾਂ ਨੇ ਉਹਦੇ ਨਾਲ ਬਦਤਮੀਜ਼ੀ ਕਰੀ, ਉਹਨੇ ਮਾਰ ਕੁੱਟ ਕਰੀ ਹੈਗੀ।
ਕੀ ਮਾਰਿਆ ਕੀ ਉਹਨੇ?
ਅਹ ਤਾਂ ਹੁਣ ਮੁੰਡਾ ਦੂਜਾ ਜੀ, ਉਹਨੂੰ ਪੁੱਛਣਾ। ਕੁਹਾੜੀ ਲੈ ਰਹੇ ਸੀ, ਕੋਈ ਮਤਲਬ ਤਿੱਖੀ ਧਾਰ ਆ ਜੀ ਚੀਜ਼ ਲੈ ਰਹੇ ਸੀਗੀ, ਉਹ ਮਾਰਨ ਦੀ ਕੋਸ਼ਿਸ਼ ਕਰੀ, ਬਟ ਉਹਨੇ ਆਪਣਾ ਬਚਾਓ ਕਰ ਲਿਆ। ਹਾਂਜੀ ਹਾਂ, ਤੇ ਇਸ ਮੌਕੇ ਨੂੰ ਦੇਖਦੇ ਹੋਏ ਸਟਾਫ ਅੰਦਰੋਂ ਭੱਜ ਗਿਆ ਤੇ ਸਾਰੇ ਭੱਜ ਗਏ। ਚਾਰ ਜਣੇ ਸੀਗੇ, ਜਿਨ੍ਹਾਂ ਚੋਂ ਇੱਕ ਫੜ ਲਿਆ, ਤਿੰਨ ਭੱਜ ਗਏ ਜੀ।
ਕਿੱਥੋਂ ਫੜਿਆ, ਕਿੱਥੋਂ ਫੜਿਆ?
ਇਹ ਬਾਹਰੋਂ ਰੋਡ ਤੋਂ ਫੜ ਕੇ ਲਿਆਂਦਾ ਜੀ, ਮੁੰਡੇ ਮਗਰ ਭੱਜੇ ਇਹਦੇ, ਫਿਰ ਪੈਲਸ 'ਚ ਹੀ ਵੜੇ ਹੋਏ ਸੀ ਜੀ ਅੰਦਰ।
ਹਥਿਆਰ ਤੋਂ ਤਾਂ ਹਰ ਇੱਕ ਬੰਦਾ ਹੀ ਡਰਦਾ ਹੈ। ਐਕਚੁਅਲੀ ਮੈਂ ਇੱਧਰ ਪਿੱਛੇ ਆਇਆ ਸੀ ਫੋਨ ਕਰਨ ਨੂੰ ਲਿਆ ਸੀ, ਮੇਰੇ ਕਿਸੇ ਗੈਸਟ ਦਾ ਫੋਨ ਆਇਆ ਸੀਗਾ ਤੇ ਮੈਂ ਇੱਥੇ ਬੈਠਾ ਸੀ। ਅਚਾਨਕ ਹੀ ਪਿੱਛੋਂ ਨਾ ਅ, ਆਪਣੇ ਸ਼ੈਫ ਹੁੰਦੇ ਆ, ਕੁੱਕ ਵਗੈਰਾ, ਇਹਨਾਂ ਦਾ ਪੈਸੇ ਪੂਸੇ ਖੋ ਕੇ, ਫੋਨ ਖੋ ਕੇ ਭੱਜੇ। ਇਹ ਚਾਰ ਮੁੰਡੇ ਸੀਗੇ ਤੇ ਇਹਨਾਂ ਕੋਲ ਇੱਕ ਤੇਜ਼ਧਾਰ ਹਥਿਆਰ ਸੀਗਾ, ਜਿਵੇਂ ਇੱਕ ਟਾਕੂਆ ਵਗੈਰਾ ਕਹਿ ਦਿੰਦੇ ਆਪਾਂ, ਟਾਕੂਏ ਟਾਈਪ ਦਾ ਹਥਿਆਰ ਸੀਗਾ। ਇਹ ਚਾਰ ਜਣੇ ਸੀਗੇ, ਗੱਡੀ ਪਿੱਛੇ ਭਜਾਈ ਹੈ ਰੋਡ ਕ੍ਰੋਸ ਕਰਕੇ। ਕੁਛ ਤ- ਚਾਰ ਜਣੇ ਚੋਂ ਤਿੰਨ ਜਣੇ ਤਾਂ ਭੱਜ ਗਏ, ਇੱਕ ਜਣਾ ਸਾਡੇ ਕਾਬੂ ਆ ਗਿਆ ਜੀ। ਉਹ ਉੱਥੋਂ ਦੋ ਤਿੰਨ ਅ, ਆਪਣਾ ਕਿੱਲੇ ਪਾਰ ਕਰਕੇ ਉੱਪਰੋਂ ਜਾ ਕੇ ਇਹਨੂੰ ਫੜ ਕੇ ਲੈ ਕੇ ਆਇਆ ਸੀ ਜੀ। ਤੇ ਇੱਕ ਨਾਲ ਦਾ ਜਿਹਦੇ ਕੋਲ ਹਥਿਆਰ ਹੈ, ਤੇਜ਼ਧਾਰ ਹਥਿਆਰ ਹੈ, ਉਹ ਸਾਹਮਣੇ ਬੰਦਾ ਮੋਟਰ ਤੇ ਬੈਠਾ, ਉਹਦਾ ਸਾਹ ਸਾਹ ਮਤਲਬ ਕਿ ਪੂਰਾ ਟੁੱਟਿਆ ਹੋਇਆ, ਪਰ ਉਹਦੇ ਕੋਲ ਹਥਿਆਰ ਹੈ, ਇਸ ਕਰਕੇ ਅਸੀਂ ਉਹਦੇ ਕੋਲ ਜਾ ਨਹੀਂ ਪਾ ਰਹੇ ਕਿ ਕੀ ਫਾਇਦਾ, ਨਸ਼ੇੜੀ ਬੰਦੇ ਆ। ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਆ ਰਹੀ ਹੈ ਜੀ। ਹੁਣ ਦੇਖਦੇ ਆ ਕੀ ਅੱਗੇ ਜੀ ਕਾਰਵਾਈ ਹੁੰਦੀ ਹੈ।
ਨਸ਼ੇੜੀ ਨੇ?
ਹਾਂ ਜੀ, ਨਸ਼ੇੜੀ ਕਰਦੇ ਆ ਇਹੋ ਜਿਹੇ ਕੰਮ, ਹੋਰ ਤਾਂ ਕੋਈ ਕਰਦਾ ਨਹੀਂ ਸਕਦਾ ਜੀ। ਨਸ਼ੇੜੀ ਬੰਦੇ ਹੀ ਕੰਮ ਕਰ ਸਕਦੇ ਆ ਇਹੋ ਜਿਹਾ ਜੀ।